ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਪਿੰਡ ਖਿਆਲਾ ਕਲਾਂ ਤੋਂ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਿਸ ਦੀ ਅਗਵਾਈ ਮਨਜੀਤ ਸਿੰਘ ਧਨੇਰ ਕਰ ਰਹੇ ਨੇ, ਅਸੀਂ ਭੀਖੀ ਪਹੁੰਚੇ ਜੀ। ਜਿਹੜੀ ਆਹ ਸਮਾਉਂ ਬ੍ਰਾਂਚ ਪਿੰਡ ਖਿਆਲਾ, ਕੋਟੜਾ ਤੇ ਦਲੇਲ ਵਾਲੇ ਦੇ ਵਾਟਰ ਬਕਸਾਂ ਨੂੰ ਪਾਣੀ ਪਹੁੰਚਾ ਰਹੀ ਆ। ਅਸੀਂ ਇੱਕ ਵਾਰੀ ਪਹਿਲਾਂ ਵੀ ਇਹਦੀ ਵੀਡੀਓ ਪਾਈ ਸੀ, ਇੱਕ ਵਾਰੀ ਅਸੀਂ ਬੰਦ ਕਰਵਾਤਾ ਸੀ। ਆਹ ਦੇਖੋ ਜੀ, ਆਹ ਸੀਵਰੇਜ ਦਾ ਪਾਣੀ ਇਸ ਬ੍ਰਾਂਚ ਦੇ ਵਿੱਚ ਪੈ ਰਿਹਾ ਸ਼ਰੇਆਮ। ਪੰਜ ਪਿੰਡਾਂ ਦੇ ਵਾਟਰ ਬਕਸ ਇਹਨੂੰ ਲੱਗੇ ਹੋਏ ਨੇ, ਪਾਣੀ ਪੈਂਦਾ ਜਾਂਦਾ ਉਹਨਾਂ ਦੇ ਵਿੱਚ ਤੇ ਪਾਣੀ ਪੀਣ ਯੋਗ ਨਹੀਂ ਹੈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਤੇ ਵਾਟਰ ਵਰਕਸ ਮਹਿਕਮੇ ਨੂੰ, Punjab Water Supply Sewerage Board, ਉਹਨਾਂ ਨੂੰ ਅਸੀਂ ਪੁਰਜੋਰ ਬੇਨਤੀ ਕਰਦੇ ਹਾਂ ਕਿ ਇਸ ਪਾਣੀ ਦਾ, ਇਸ ਲੀਕਿੰਗ ਦਾ ਪੱਕਾ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ। ਅਸੀਂ ਵਾਟਰ ਵਰਕਸ ਮਹਿਕਮੇ ਦੇ ਵੀ ਧਿਆਨ ਚ ਲਿਆਉਂਦੇ ਹਾਂ। ਬਿੱਲ ਤਾਂ ਉਹ ਸਾਥੋਂ ਮਹੀਨੇ ਦੇ ਮਹੀਨੇ ਦੁੱਗਣਾ ਲੱਗ ਲੈਣ, ਪਰ ਸਾਡੇ ਪਾਣੀ ਦੀ ਸਫਾਈ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ। ਅਸੀਂ ਪ੍ਰਸ਼ਾਸਨ ਨੂੰ ਪੁਰਜੋਰ ਬੇਨਤੀ ਕਰਦੇ ਹਾਂ ਕਿ ਇਸ ਸੀਵਰੇਜ ਦਾ ਪੱਕੇ ਤੌਰ ਤੇ ਲੀਕਿੰਗ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲ ਸਕੇ, ਲੋਕ ਬਿਮਾਰੀਆਂ ਤੋਂ ਬਚ ਸਕਣ।